ਨਕੋਦਰ ਦੇ ਜਿਹੜੇ ਪਿੰਡ ਹੈਗੇ ਆ, ਜੇ ਦੋਨੇ ਦੀ ਗੱਲ ਕਰੀਏ ਤਾਂ ਲਗਾਤਾਰ ਚੋਰਾਂ ਦੇ ਹਵਾਲੇ। ਇਸ ਲਈ ਕਹਿ ਰਹੇ ਹਾਂ ਕਿਉਂਕਿ ਨਕੋਦਰ ਦੋਨਾ ਇਲਾਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਅੱਜ ਪਿੰਡ ਖੀਵਾ ਦੇ ਵਿੱਚ ਖੜੇ ਆ, ਜਿੱਥੇ ਕਿ ਇੰਦਰਜੀਤ ਜਿਹੜੇ ਨੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਖੜੇ ਆ, ਜਿੱਥੇ ਘਰ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਹੱਲਾ ਬੋਲਿਆ ਅਤੇ ਲੱਖਾਂ ਰੁਪਏ ਦਾ ਸਮਾਨ ਸੋਨੇ ਦਾ ਅਤੇ ਨਗਦੀ ਲੈ ਕੇ ਫਰਾਰ ਹੋ ਚੁੱਕੇ ਨੇ। ਵੀਰ ਜੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਜੀ?
ਅਮਨਦੀਪ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਚੋਰੀ ਹੋਈ ਆ?
ਬਸ ਕੀ ਦੱਸੀਏ ਜੀ, ਹੁਣ ਮੈਂ ਰਾਤ ਇਨਸਾਫ ਚਾਹੀਦਾ ਹੈ ਜੀ।
ਇਹ ਕੀ ਕੀ ਸੀਗਾ ਆਪਣੇ?
ਆਪਣੇ ਜੀ ਚਾਰ ਚੈਨੀਆਂ ਸੀਗੀਆਂ ਗਲ ਦੀਆਂ, ਦੋ ਸੈੱਟ ਕੜਿਆਂ ਦੇ ਸੀ ਤੇ ਤਕਰੀਬਨ ਅੱਧਾ ਕਿਲੋ ਦਾ ਸੀਗਾ ਜੀ, 20 ਨਗਦ, 20,000 ਨਗਦ ਸੀ।
20,000 ਨਗਦ ਸੀਗਾ।
20,000 ਨਗਦ।
ਚੋਰ ਆਏ ਕਿੱਧਰ ਦੀ ਹੈਗੇ ਆ?
ਆਪਣੇ ਬੈਕ ਸਾਈਡ ਦੀ ਆਏ ਆ ਜੀ, ਗ੍ਰਿਲ ਭੰਨ ਕੇ।
ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਨਹੀਂ ਜੀ।
ਅੱਛਾ।
ਕੋਈ ਨਹੀਂ ਕੈਮਰਾ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
25-30 ਲੱਖ ਦੇ ਵਿੱਚ ਵਿੱਚ ਹੈਗਾ ਜੀ।
25-30 ਲੱਖ ਰੁਪਏ ਦੇ।
ਹਾਂਜੀ।
ਤੇ ਜੇ ਗੱਲ ਕਰੀਏ ਕੋਈ ਸੀਸੀਟੀਵੀ ਕੈਮਰੇ ਵਗੈਰਾ ਆਸੇ-ਪਾਸੇ ਲੱਗੇ ਹੋਣ?
ਆਸੇ ਪਾਸੇ ਸਾਡੇ ਏਰੀਏ 'ਤੇ ਤਾਂ ਹੈ ਨਹੀਂ ਜੀ, ਪਿੰਡ 'ਚ ਹੈਗੇ ਆ ਜੀ।
ਠੀਕ ਹੈ।
ਹਾਂਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ। ਉੱਗੀ ਵਾਲੇ ਵੀ ਆਏ ਸੀਗੇ ਸਵੇਰੇ, ਰਿਪੋਰਟ ਲਿਖ ਕੇ ਲੈ ਗਏ ਆ ਜੀ, ਤੇ ਸ਼ਾਮੀ ਨਕੋਦਰ ਵਾਲੇ ਵੀ ਥਾਣੇ ਤੋਂ ਆਏ ਆ ਸੀ।
ਅੱਛਾ।
ਹਾਂਜੀ।
ਤੇ ਇਹ ਚੋਰ ਜਿਹੜੇ ਹੈਗੇ ਆ, ਕਿਸ ਤਰ੍ਹਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਘਰ ਦੇ ਵਿੱਚ ਚੋਰੀ ਹੋਈ ਆ?
ਸਾਨੂੰ ਜੀ ਤਕਰੀਬਨ 2:45 ਵਜੇ ਪਤਾ ਲੱਗਾ ਜੀ। ਮਾਤਾ ਨੂੰ ਬਾਥਰੂਮ ਆਇਆ ਜੀ, ਮੇਰੀ ਘਰ ਵਾਲੀ, ਉਹਨਾਂ ਨੇ ਬਾਥਰੂਮ ਕਰਵਾਇਆ ਵਾ, ਬੂਹਾ ਨਹੀਂ ਖੋਲ੍ਹਿਆ, ਕੋਸ਼ਿਸ਼ ਕੀਤੀ, ਉਹਨੇ ਕਿਹਾ ਵੀ ਖਨੀ ਹਨੇਰੀ ਨਾਲ ਬੰਦ ਹੋ ਗਿਆ ਦਰਵਾਜ਼ਾ। ਅਤੇ ਜਦੋਂ ਫਿਰ ਦੋਵਾਂ ਹੱਥਾਂ ਨਾਲ ਖੋਲ੍ਹਿਆ ਵਾ ਅਤੇ ਟੀਵੀ ਟਰੋਲੀ ਜਿਹੀ ਸੀਗੀ ਦਰਵਾਜ਼ੇ ਦੇ ਅੰਦਰ ਲਾਈ ਹੋਈ, ਅਤੇ ਉਥੋਂ ਪਤਾ ਲੱਗਾ ਵੀ। ਅਤੇ ਜਦੋਂ ਇਹ ਅੰਦਰ ਵੜੀ ਆ, ਅਲਮਾਰੀ ਖੁੱਲ੍ਹੀ ਸੀਗੀ ਅਤੇ ਗਰਿੱਲ ਪੱਟੀ ਹੋਈ ਸੀਗੀ ਤਾਕੀ ਤੋਂ, ਫਿਰ ਪਤਾ ਲੱਗਾ।
ਅਲਮਾਰੀ ਦੇ ਵਿੱਚ ਸੀਗਾ ਸਾਰਾ ਗਹਿਣਾ?
ਸਾਰਾ ਹੀ ਗਹਿਣਾ ਜੀ, ਲੋਕਾਂ ਦੇ ਵਿੱਚ ਲੋਕ ਤੋੜ ਕੇ ਅਤੇ ਫਿਰ ਉਹਨਾਂ ਨੇ ਕੱਢ ਕੇ ਲੈ ਗਏ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਜੋ ਉਹਨਾਂ ਨੇ ਵਾਰਦਾਤ ਕੀਤੀ ਹੋਈ ਆ ਅਤੇ ਸਾਨੂੰ ਵੀ ਪਤਾ ਲੱਗਾ ਵੀ ਕਦੇ ਪਿੰਡੋਂ ਵੀ ਹੋਵੇ ਅਤੇ ਅੰਦਰ ਉਹਨੂੰ ਦਿੱਤੇ ਜਾਵੇ, ਹੋਰਾਂ ਨੂੰ ਵੀ ਅਕਲ ਆ ਜੂਗੀ।
ਕੁਝ ਪਤਾ ਲੱਗਾ ਕਿ ਕੋਈ ਕਾਹਦੇ ਤੇ ਆਏ ਇਹ ਜਿਹੜੇ ਨੌਜਵਾਨ ਆਏ ਹੈਗੇ?
ਨਹੀਂ ਜੀ, ਇੱਦਾਂ ਦਾ ਕੋਈ ਨਹੀਂ ਪਤਾ ਲੱਗਾ ਵੀ ਜਾਂ ਗੱਡੀ 'ਤੇ ਆਏ ਆ ਜਾਂ ਮੋਟਰਸਾਈਕਲ 'ਤੇ, ਇੱਦਾਂ ਦਾ ਕੋਈ ਨਹੀਂ ਪਤਾ ਲੱਗਾ।
ਮੇਨ ਗਹਿਣੇ ਤੇ ਪੈਸੇ ਹੀ ਉਹਨਾਂ ਨੇ ਚੱਕੇ ਆ?
ਬਸ, ਹਾਂਜੀ ਹਾਂਜੀ।
ਕੋਈ ਹੋਰ ਸਮਾਨ ਘਰ ਦਾ?
ਹੋਰ ਕੋਈ ਸਮਾਨ ਨਹੀਂ ਹੈਗਾ।
ਖਲਾਰਾ ਵਗੈਰਾ ਕੋਈ ਪਾਇਆ ਹੋਵੇ?
ਇੱਕ ਪਾਸਪੋਰਟ ਲੈ ਕੇ ਗਏ ਬੱਚੇ ਦਾ ਜੀ, ਬਸ।
ਇਹ ਸਨ ਘਰ ਦੇ ਮਾਲਕ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਜਿਹੜਾ ਹੈਗਾ ਚੋਰ ਦਾਖਲ ਹੁੰਦੇ ਨੇ, ਗ੍ਰਿਲ ਤੋੜਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਲਮਾਰੀਆਂ ਦੇ ਵਿੱਚ, ਜਿਹੜੇ ਗੋਦਰੇਜ ਦੀਆਂ ਅਲਮਾਰੀਆਂ ਨੇ, ਉਹਨਾਂ ਦੇ ਲੋਕ ਤੋੜਦੇ ਨੇ। ਉਸ ਤੋਂ ਬਾਅਦ ਜਿਹੜਾ ਲੋਕਰ ਤੋੜਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਵਿੱਚ ਜੋ ਸੋਨੇ ਦਾ ਗਹਿਣਾ ਜਾਂ ਚਾਂਦੀ ਦਾ ਗਹਿਣਾ ਪਿਆ ਆ, ਉਹ ਲੈ ਕੇ ਫਰਾਰ ਹੋ ਜਾਂਦੇ ਨੇ ਅਤੇ ਇੱਕ ਪਾਸਪੋਰਟ ਵੀ ਲੈ ਕੇ ਜਿਹੜੇ ਹੈਗੇ ਚੋਰ ਫਰਾਰ ਹੋ ਚੁੱਕੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ। ਹਾਂਜੀ ਭੈਣ ਜੀ, ਕੀ ਨਾਮ ਜੀ?
ਰਾਜ ਰਾਣੀ ਸ਼ਰਮਾ।
ਕੀ ਕਹਿਣਾ ਚਾਹੋਗੇ, ਕਿੱਦਾਂ ਕੀ ਗੱਲਬਾਤ ਹੋ ਗਈ ਹੈ?
ਗੱਲਬਾਤ ਜੀ ਭਾਜੀ ਇਹ ਹੋਈ ਆ, ਅਸੀਂ 1:30 ਵਜੇ ਉੱਠੇ ਆ, ਬਾਥਰੂਮ ਕਰਕੇ ਗਏ ਆ। ਇੱਥੇ ਇਸ ਕਮਰੇ 'ਚ ਮੈਂ ਆਈ ਹਾਂ, ਕੋਈ ਵਾਸਤਾ ਕੁਛ ਨਹੀਂ ਸੀਗਾ। ਸਾਰੇ ਸਾਡੇ ਕੁੰਡੇ ਖੁੱਲੇ ਹੁੰਦੇ ਆ ਅੰਦਰ। ਜਦੋਂ ਅਸੀਂ 2:45 ਵਜੇ ਮੈਨੂੰ ਮਾਤਾ ਨੇ ਠਾਇਆ, ਮਾਤਾ ਕਹਿੰਦੀ, "ਰਾਜ ਵੀ ਮੈਂ ਬਾਥਰੂਮ ਆਇਆ।" ਮੈਂ ਕਿਹਾ, "ਚੱਲ ਮਾਤਾ ਲੈ ਕੇ ਆਈ।" ਮੈਂ ਅੰਦਰ ਜਦੋਂ ਬੂਹਾ ਹੋਇਆ ਲੱਗਾ ਦੇਖਿਆ, ਮੈਂ ਕਿਹਾ ਹਨੇਰੀ ਨੂੰ ਤਾਂ ਆਈ ਨਹੀਂ, ਹਵਾ ਨਾਲ ਕਿੱਦਾਂ ਬੂਹਾ ਲੱਗ ਗਿਆ। ਜਦ ਮੈਂ ਖੜਕਾ ਕੀਤਾ, ਉਹ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਬੂਹਾ ਖੁੱਲੇ ਨਾ। ਏਦਾਂ ਸੀ ਜਿੱਦਾਂ ਕੋਈ ਮਗਰ ਖੜਾ ਹੁੰਦਾ ਹੈ। ਮਗਰ ਮਾਤਾ ਨੂੰ ਮੈਂ ਫੜ ਕੇ ਮੈਂ ਕਿਹਾ, "ਤੂੰ ਮੰਮੀ ਇੱਥੇ ਕੁਰਸੀ ਤੇ ਖੜੀ ਹੋ, ਮੈਂ ਦੇਖਾਂ ਕੌਣ ਵਾ।" ਜਦੋਂ ਮੈਂ ਖੋਲ੍ਹਿਆ ਤਾਂ ਮੁੜ ਕੇ ਟੀਵੀ ਟਰਾਲੀ ਵਾਲਾ ਮੂਹਰੇ ਪਈ ਸੀ ਤੇ ਇਹ ਮਿੰਟ 'ਚ ਹੀ ਪਰਾਂ ਹੋ ਗਈ, ਉਹਨੇ ਚਿਰ 'ਚ ਹੀ ਕੋਈ ਭੱਜ ਗਿਆ। ਦੇਖਿਆ ਅਸੀਂ ਹੈ ਨਹੀਂ ਗਾ, ਜੇ ਅਸੀਂ ਕਹੀਏ ਦੇਖਿਆ, ਦੇਖਿਆ ਨਹੀਂ। ਮੈਂ ਤਾਂ ਇੱਥੇ ਡਿੱਗ ਪਈ ਆ। ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ। ਇਹਨਾਂ ਨੇ ਕਿਹਾ ਖਾਣੀ ਮਾਤਾ ਨੂੰ ਕੁਛ ਹੋ ਗਿਆ, ਇਹ ਬਾਥਰੂਮ ਕਰਨ ਲੈ ਕੇ ਗਈ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਜੀ ਸਾਡਾ ਅੱਧਾ ਕਿਲੋ ਸੋਨਾ ਸੀ ਮੇਰਾ, 20,000 ਰੁਪਈਆ ਸੀਗਾ, ਮੁੰਡੇ ਦਾ ਪਾਸਪੋਰਟ ਸੀਗਾ। ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀਗਾ, ਜਦ ਤੱਕ ਪਤਾ ਨਹੀਂ ਕਿਹੜਾ ਟਾਈਮ ਆ ਗਿਆ ਤਾਂ।
ਕੁਝ ਪਤਾ ਲੱਗਾ ਕਿੰਨੇ ਕੁ ਜਣੇ ਸੀਗੇ, ਆਈਡੀਆ?
ਕੋਈ ਏਦਾਂ ਸਾਨੂੰ ਕੋਈ ਪਤਾ ਨਹੀਂਗਾ ਭਾਜੀ, ਏਦਾਂ ਕੋਈ ਪਤਾ ਨਹੀਂ। ਆਹੀ ਦੋ ਸਾਡੇ ਬੰਦੇ ਨੇ, ਕਿਹੜਾ ਸਾਡਾ ਮਗਰ ਬੰਦਾ ਭੱਜਣ ਵਾਲਾ ਸੀ ਜਾਂ ਕੋਈ ਜਾਣ ਵਾਲਾ ਸੀ, ਤਾਂ ਮੈਨੂੰ ਹੀ ਦੇਖਣ ਲੱਗ ਗਏ ਵੀ ਕੀ ਹੋ ਗਿਆ।
ਇਹ ਜਿਹੜਾ ਸਮਾਨ ਪਿਆ ਸੀ, ਇਹ ਕਾਹਦੇ ਚ ਪਿਆ ਸੀਗਾ?
ਇਹ ਲੋਕਰਾਂ 'ਚ ਪਿਆ ਸੀਗਾ ਵਿੱਚ ਅਲਮਾਰੀ ਦੇ।
ਲੋਕਰ ਦੇ ਤਾਲੇ ਤੂਲੇ ਤੋੜੇ ਜਾਂ ਕਿਸ ਤਰ੍ਹਾਂ?
ਲੋਕਰ ਦੇ ਤਾਲੇ ਵਾਲੇ ਤੋੜੇ ਹੋਏ ਨੇ।
ਹੈਰਾਨ ਹੋ ਗਏ ਵੀ ਇਦਾਂ ਦੇ ਤਾਂ ਲੋਕਰ ਹੀ ਹੈ ਨਹੀਂ ਕਿਸੇ ਦੇ, ਜਿੱਦਾਂ ਦੇ ਇਹ ਲੱਗੇ ਹੋਏ ਲੋਕਰ ਨੇ।